ਫਿਲੌਰ ਇਲਾਕਾ ਨਿਵਾਸੀਆਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ, ਕਿਉਂਕਿ ਇਲਾਕੇ ਦੇ ਵਿੱਚ ਚੋਰਾਂ ਦਾ ਦੌਰ ਜਾਰੀ ਹੈ। ਐਤਵਾਰ ਦੀ ਅੱਧੀ ਰਾਤ ਲਗਭਗ ਢਾਈ ਕੁ ਵਜੇ ਦੇ ਕਰੀਬ ਚੋਰਾਂ ਵੱਲੋਂ ਗੜ੍ਹਾ ਰੋਡ ਤੇ ਸਥਿਤ ਮਹੱਲਾ ਅੰਬੇਦਕਰ ਨਗਰ ਦੇ ਵਿੱਚ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਚੋਰ ਹਜ਼ਾਰਾਂ ਰੁਪਇਆਂ ਦੇ ਕੱਪੜੇ ਅਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਘਰ ਦੇ ਮੁੱਖ ਗੇਟ ਦੇ ਤਾਲੇ ਤੋੜ ਕੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਵੀ ਕੀਤੀ। ਜਾਣਕਾਰੀ ਦਿੰਦੇ ਹੋਏ ਸ਼ਿਵ ਕੁਮਾਰ ਸੈਣੀ, ਮਾਲਿਕ ਸੈਣੀ ਗਾਰਮੈਂਟਸ ਸਟੋਰ ਦੇ ਨੇ ਦੱਸਿਆ ਕਿ ਚੋਰਾਂ ਨੇ ਪੌੜੀਆਂ ਰਾਹੀਂ ਦੁਕਾਨ ਅੰਦਰ ਦਾਖਲ ਹੋ ਕੇ ਹਜ਼ਾਰਾਂ ਰੁਪਇਆਂ ਦੇ ਕੱਪੜੇ ਚੋਰੀ ਕੀਤੇ। ਪੂਰੀ ਘਟਨਾ ਦੁਕਾਨ ਅੰਦਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਇਸ ਤਰ੍ਹਾਂ ਨੰਦੂ, ਜੋ ਹੇਅਰ ਡਰੈਸਰ ਦੀ ਦੁਕਾਨ ਚਲਾਉਂਦਾ ਹੈ, ਨੇ ਦੱਸਿਆ ਕਿ ਚੋਰਾਂ ਨੇ ਉਸ ਦੀ ਦੁਕਾਨ ਵਿੱਚੋਂ ਲਗਭਗ ਪੰਜ ਤੋਂ ਛੇ ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰ ਲਈ। ਇਸ ਤੋਂ ਇਲਾਵਾ ਮੋਂਟੂ ਨੇ ਦੱਸਿਆ ਕਿ ਉਹ, ਉਸਦਾ ਭਰਾ ਤੇ ਭਰਜਾਈ ਘਰੋਂ ਬਾਹਰ ਸਨ। ਇਸ ਦੌਰਾਨ ਚੋਰਾਂ ਨੇ ਘਰ ਦੇ ਮੇਨ ਗੇਟ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕੀਤੀ। ਭਰਾ ਦੇ ਘਰ ਵਾਪਿਸ ਆਉਣ ਤੇ ਤਾਲਾ ਟੁੱਟਿਆ ਦੇਖ ਕੇ ਉਸਨੇ ਤੁਰੰਤ ਫੋਨ ਰਾਹੀਂ ਜਾਣਕਾਰੀ ਦਿੱਤੀ, ਪਰ ਇਸ ਤੋਂ ਪਹਿਲਾਂ ਚੋਰ ਛੱਤ ਰਾਹੀਂ ਫਰਾਰ ਹੋ ਗਏ ਸਨ। ਚੋਰੀ ਦੀਆਂ ਇਹਨਾਂ ਘਟਨਾਵਾਂ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਲਾਕੇ ਦੇ ਵਿੱਚ ਪੈਟਰੋਲਿੰਗ ਵਧਾਈ ਜਾਵੇ, ਤਾਂ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਤੇ ਅੰਕੁਸ਼ ਲਗਾਇਆ ਜਾ ਸਕੇ।
ਅਹ ਸੈਣੀ ਗਾਰਮੈਂਟ ਦੁਕਾਨ ਦਾ ਨਾਂ ਹੈ ਜੀ। ਮੇਰਾ ਨਾਮ ਸ਼ਿਵ ਕੁਮਾਰ ਹੈ ਜੀ।
ਠੀਕ ਹੈ।
ਤੇ ਰ- ਇਹ ਰਾਤ ਨੂੰ ਮੈਂ ਕਿਹਾ ਦੋ ਢਾਈ ਵਜੇ ਆਏ ਜੀ ਇਹ।
ਹੂੰ ਹੂੰ
ਤੇ ਆਪਣੇ ਕੇ ਨਾਮ ਅੰਦਰ, ਆਪਣੇ ਕੇ ਨਾਮ ਸਾਈਡ ਪੌੜੀਆਂ ਤੋਂ ਆਪਣੇ ਕਾ ਸਾਡੇ ਅੰਦਰ ਐਂਟਰ ਹੋਏ ਆ ਤੇ ਸਮਾਨ ਸਮੂਨ ਕਾਫੀ ਲੈ ਗਏ ਸਾਡਾ।
ਹੂੰ ਹੂੰ।
ਤੇ ਸਾਡੇ ਹਾਂ ਹਾਂ ਪੰਜਾਹ ਸੱਠ ਹਜ਼ਾਰ ਦਾ ਹੈਗਾ ਜੀ।
ਤੇ ਨਾਲ ਸਲੂਨ 'ਚ ਨਾਲ ਤੋਂ
ਪੰਜਾਹ ਸੱਠ ਕੀ ਲੈ ਕੇ ਗਏ ਆ?
ਪੈਂਟਾਂ ਬੱਚੇ ਦੀਆਂ, ਆਪਣੇ ਕੇ ਨਾਮ ਪਜਾਮੇ,
ਹਾਂ।
ਕੱਪੜੇ ਸਾਰੇ ਲੈ ਕੇ ਆਏ।
ਕੱਪੜੇ ਲੈ ਗਏ ਜੀ।
ਅੱਛਾ, ਕੀ ਇਹ ਸੀਸੀਟੀਵੀ ਕੈਮਰੇ 'ਚ ਫੁਟੇਜ 'ਚ ਆਏ ਕੁਝ?
ਹਾਂ ਹਾਂ, ਸਾ- ਸਾਡੇ ਕੋਲ ਫੋਟੋ ਸਾਰੀ ਹੈਗੀ ਹੈ ਜੀ।
ਹਾਂਜੀ, ਪਰ ਪ੍ਰਸ਼ਾਸਨ ਨੂੰ ਤਲਾਹ ਦਿੱਤੀ, ਪੁਲਿਸ ਆ ਗਈ?
ਹਾਂ, ਪੁਲਿਸ ਆ ਹੋ ਕੇ ਗਏ ਜੀ। ਹੁਣ ਉਹਨਾਂ ਸਾਨੂੰ ਕਿਹਾ ਜੀ, ਸਾਨੂੰ ਆਹ ਫੋਟੋ ਭੇਜ ਦਿਓ ਵੀ ਅਸੀਂ ਕਰ- ਕਰਦੇ ਹਾਂ ਕਾਰਵਾਈ।
ਕੀ ਪੁਲਿਸ ਨੇ ਭਰੋਸਾ ਦਵਾਇਆ ਤੁਹਾਨੂੰ? ਹਾਂਜੀ। ਹੋਰ ਲਾਗੇ ਵੀ ਦੁਕਾਨਾਂ ਤੇ ਚੋਰੀ ਹੋਈ ਆ ਕਿ ਘਰ ਦੇ ਵਿੱਚ ਬਚਾਅ ਹੋ ਗਿਆ ਦੁਕਾਨ, ਕੀ ਕਹਿਣਾ ਜੀ?
ਹਾਂ, ਹੁਣ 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 ਸ- ਸਲੂਨ ਦੇ ਵੀ ਸ- ਆਪਣੇ ਅਹ, ਹੋਈ ਹੈ।
ਔਰ ਸਲੂਨ ਤੋਂ ਵੀ ਪੰਜ ਸੱਤ ਹਜ਼ਾਰ ਦਾ ਲੈ ਕੇ ਸਮਾਨ, ਕੈਸ਼ ਲੈ ਗਏ ਉੱਥੋਂ।
ਹਾਂ, ਪੰਜ ਸੱਤ ਹਜ਼ਾਰ ਦਾ ਉੱਥੇ ਹੋਇਆ ਤੇ ਸਾਡੇ ਨਾਲ ਗੁਆਂਢੀ ਆ ਤੇ ਉਹਨਾਂ ਦਾ।
ਹਾਂਜੀ। ਹਾਂਜੀ ਭਾਜੀ।
ਭਾਈ, ਸਾਡੇ ਘਰ ਏਦਾਂ ਮਤਲਬ ਕਿ ਮੇਰਾ ਮੋਂਟੂ ਵਧਵਾ ਜੀ।
ਕੀ ਨਾਂ ਤੁਹਾਡਾ? ਠੀਕ ਹੈ।
ਇਹ ਮਤਲਬ ਜਿੱਦਾਂ ਬੈਕ ਸਾਈਡ ਤੇ ਸਾਡਾ ਘਰ ਪੈਂਦਾ ਜੀ। ਇਹ ਰਾ- ਇਹ ਰਾਤ ਨੂੰ ਕਿਤੇ ਮਤਲਬ ਕਿ ਪੌਣੇ ਤਿੰਨ ਕੁ ਵਜੇ ਦਾ ਟਾਈਮ ਸੀਗਾ, ਇਧਰੋਂ ਪਿੱਛੋਂ ਚੋਰ ਆਏ ਆ ਤੇ ਉਹਨਾਂ ਨੇ ਸਾਡਾ ਬਾਹਰਲਾ ਜਿੰਦਾ ਤੋੜ ਕੇ ਅੰਦਰ ਵੜੇ ਆ।
ਹਾਂ।
ਤੇ ਅੰਦਰ ਵੜ ਕੇ ਉਹਨਾਂ ਨੇ ਮਤਲਬ ਕਿ ਅੰਦਰੋਂ ਕੁੰਡਾ ਲਾ ਲਿਆ ਤੇ ਜਦ ਨੂੰ ਕੁਦਰਤੀ ਕਹਿ ਦਈਏ ਮਤਲਬ ਜਿੱਦਾਂ
ਹਾਂ। ਜਿਹੜੇ ਪਰਿਵਾਰ ਰਹਿ ਰਹੇ ਸੀ ਘਰ ਹੈ ਨਹੀਂ?
ਉਹ ਘਰ ਹੈ ਨਹੀਂ ਸੀਗੇ ਜੀ।
ਘਰ ਨਾ ਹੋਣ ਦੇ ਕਾਰਨ ਹਨ।
ਘਰ ਨਾ ਹੋਣ ਦੇ ਕਾਰਨ ਹੀ ਉਹ ਅੰਦਰ ਵੜੇ ਆ। ਤੇ ਜਦੋਂ ਚੋਰ ਅੰਦਰ ਹੀ ਸੀਗੇ ਮਤਲਬ ਉਦੋਂ, ਤੇ ਜਦੋਂ ਬਾਹਰੋਂ ਮਤਲਬ ਕਿ ਕੁਦਰਤੀ ਉਹ ਮੇਰਾ ਬ੍ਰਦਰ ਤੇ ਛੋਟੀ ਭਾਬੀ ਮੇਰੇ ਬਾ- ਬਾਹਰੋਂ ਉਹਨਾਂ ਨੇ ਆ ਕੇ ਦੇਖਿਆ, ਬਾਹਰੋਂ ਜਿੰਦਾ ਟੁੱਟਾ ਹੋਇਆ ਤੇ ਉਦੋਂ ਚੋਰ ਅੰਦਰ ਹੀ ਸੀਗੇ। ਉਹਨਾਂ ਨੇ ਫਿਰ ਮੈਨੂੰ ਫੋਨ ਕੀਤਾ, ਜਦ ਨੂੰ ਮੈਂ ਭੱਜਿਆ ਹੀ ਆਇਆ ਆ ਤੇ ਜਦ ਨੂੰ ਫਿਰ ਉਹ ਚੋਰ ਜਿਹੜਾ ਅੰਦਰੋਂ ਪੌੜੀ ਚੜ੍ਹ ਕੇ ਉਹਨੇ ਉੱਪਰਲਾ ਗੇਟ ਖੋਲ ਕੇ ਨਾਲੋਂ ਨਾਲ ਪਿੱਛੇ ਦੀ ਪਿੱਛੇ ਭੱਜ ਗਏ ਉਹ।
ਕੋਈ ਸੀਸੀ ਫੁਟੇਜ ਵਗੈਰਾ ਆਈ ਹੈ?
ਉਹ ਸਾਡੇ ਵੱਲ ਨਹੀਂ ਆਈ ਜੀ, ਇਸ ਇੱਧਰ ਸੈਣੀ ਸਾਹਿਬ ਦੀ ਆਈ ਹੈ। ਇੱਥੇ ਘੰਟਾ ਡੇਢ ਘੰਟਾ ਉਹਨੇ ਅੰਦਰ ਜੋ ਵੀ ਕੀਤਾ, ਮਤਲਬ ਕਿ ਸਾਰਾ ਕੁਝ ਰਿਕਾਰਡਿੰਗ ਹੈਗੀ ਇਹਦੇ ਵਿੱਚ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇਹਨਾਂ ਦਾ ਹੋਇਆ ਹੀ ਨਾ ਨਾ ਕਰਕੇ ਵੀ ਸੱਤਰ ਸੱਠ ਸੱਤਰ ਪਝੱਤਰ ਹਜ਼ਾਰ ਦਾ ਨੁਕਸਾਨ ਤਾਂ ਮਹੱਲੇ 'ਚ ਹੋਇਆ ਹੀ ਹੈ ਜੀ।
ਚੋਰੀ ਹੋਈ ਹੈ, ਉਹਦੇ ਵਿੱਚ ਵੀ ਕੋਈ ਨੁਕਸਾਨ ਹੋਇਆ?
ਉਹਦੇ ਵਿੱਚ ਉਹਨਾਂ ਨੇ ਕੋਸ਼ਿਸ਼ ਤਾਂ ਪੂਰੀ ਕੀਤੀ ਹੈ। ਹੁਣ ਖੈਰ ਦੇਖੋ, ਆਪਾਂ ਕਹਿ ਨਹੀਂ ਸਕਦੇ ਕਿ ਕੁਛ ਚੱਕ ਕੇ ਲੈ ਵੀ ਜਾ- ਜਾ ਸਕਦੇ ਆਪਾਂ ਹੁਣ ਉਹਦੇ ਬਾਰੇ ਨਹੀਂ।
ਕਿੰਨੇ ਕੁ ਜਾਣੇ ਸੀਗੇ?
ਉਹ ਇੱਕ ਸੀਸੀਟੀਵੀ 'ਚ ਇੱਕੋ ਬੰਦਾ ਆਇਆ ਜੀ।
ਮੂੰਹ ਵਗੈਰਾ ਬੰਨਿਆ?
ਹਾਂ, ਮੂੰਹ ਬੰਨਿਆ ਜੀ ਉਹਨੇ।
ਕੋਈ ਹੋਰ ਆਇਆ ਉਹਨਾਂ ਦੇ? ਹੋਰ ਆਇਆ?
ਨਹੀਂ, ਮੋਨਾ ਆਇਆ ਜੀ, ਮੋਨਾ।
ਅੱਜ ਸਲੂਨ ਵਾਲੇ ਭਾਈ ਇੱਥੇ ਇੱਥੇ ਕੋਈ ਚੱਕਰ ਨਹੀਂ।
ਹਾਂ, ਆ ਜਾ, ਆ
ਕੋਈ ਨਹੀਂ ਵੱਡੇ ਭਾਈ।
ਉਹ ਕੋਈ ਨਹੀਂ, ਖੜ ਜਾ, ਖੜਨਾ ਕੁਛ ਕੀ ਹੋਇਆ ਕਹਿਣਾ।
ਹੈ ਤਾਂ ਹੋਇਆ ਤਾਂ ਹੈ ਨਹੀਂ ਕੁਛ।
ਥੋੜੇ ਕੈਸ਼ ਜੋ ਅੰਕਲ ਜੀ ਨੇ ਕਿਹਾ ਆ।
ਕੈਸ਼ ਚੋਰੀ ਹੋਇਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਭਾਈ ਆਪ ਆਏ ਆ, ਪੌੜੀਆਂ ਤੋਂ ਉੱਪਰ ਦੀ ਆਇਆ ਬੰਦਾ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰੇ ਨਾਲ ਲੱਡੂ ਹੈ ਜੀ।
ਭਾਜੀ, ਕਾਹਦਾ ਕੰਮ ਕਰਦੇ?
ਆਪਣੇ ਸਲੂਨ ਦਾ ਜੀ।
ਕੀ ਵਾਰਦਾਤ ਹੋਈ ਹੈ ਭਾਜੀ?
ਵਾਰਦਾਤ ਹੋਈ ਹੈ ਜੀ, ਰਾਤੀ ਦੋ ਢਾਈ ਵਜੇ ਆਇਆ ਜੀ ਬੰਦਾ ਇੱਕ, ਤੇ ਪੌੜੀਆਂ ਉੱਪਰ ਦੀ ਆਇਆ ਤੇ ਅੰਦਰ ਸਮਾਨ ਫਰੋਲਾ ਫਰਾਲੀ ਕੀਤੀ ਆ। ਥੋੜਾ ਕੈਸ਼ ਸੀਗਾ ਪੰਜ ਸੱਤ ਹਜ਼ਾਰ ਰੁਪਇਆ, ਉਹ ਲੈ ਗਏ। ਬਾਕੀ ਹੋਰ ਸਮਾਨ ਦੀ ਬਚਾਇਆ, ਬਾਕੀ ਲੈਪਟਾਪ ਵਗੈਰਾ ਪਏ ਸੀ, ਉਹਦਾ ਵੀ ਬਚਾਇਆ ਜੀ। ਬਾਕੀ ਬਸ ਉਹੀ, ਹੋਰ ਤਾਂ ਕੁਛ ਲੱਭਿਆ ਨਹੀਂ ਉਹਨੂੰ ਬਸ।
ਕਿੰਨੇ ਕੁ ਵਜੇ ਵਾਰਦਾਤ ਹੋਈ ਹੈ?
ਰਾਤੀ ਦੋ ਢਾਈ ਵਜੇ ਦੇ ਕਰੀਬ ਵਾਰਦਾਤ ਹੋਈ ਹੈ ਜੀ।
ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰਦੇ ਪ੍ਰਸ਼ਾਸਨ?
ਹਾਂਜੀ, ਪੁਲਿਸ ਆਈ ਸੀਗੀ, ਦੇਖ ਕੇ ਗਏ ਆ। ਉਹ ਕਹਿੰਦੇ
ਕੀ ਭਰੋਸਾ ਹੋਇਆ?
ਉਹ ਕਹਿੰਦੇ ਕੋਈ ਨਹੀਂ, ਦੇਖਾਂਗੇ ਜੀ, ਫੋਟੋਜ਼ ਬਾਕੀ ਭੇਜਣੀ ਆ ਉਹਨਾਂ ਨੂੰ ਤੇ ਫੋਟੋਜ਼ ਦੇਖ ਕੇ ਬਾਕੀ ਦੇਖਾਂਗੇ ਕੀ ਕਾਰਵਾਈ ਕਰਦੇ ਆ ਜੀ।
ਕੋਈ ਇੱਕ ਸ- ਐਕਟਿਵਾ ਤੇ ਸਵਾਰ ਵਿਅਕਤੀ ਵੀ ਘੁੰਮਦਾ ਸੀ, ਉਹਦੇ ਬਾਰੇ ਚ ਕਿੰਨੇ ਕੁ ਦੂਰ ਦੀ ਵਾਰਦਾਤ?
ਉਹ ਰਾਤੀ ਦੋ ਢਾਈ ਵਜੇ ਉਹੀ ਆ ਜੇ, ਐਕਟਿਵਾ ਤਾਂ ਵਿੱਚ ਆਈ ਨਹੀਂ ਹੈਗੀ ਜੀ, ਇਕੱਲਾ ਬੰਦਾ ਹੀ ਵਿੱਚ ਆਇਆ।
ਉਹਦੀ ਫੋਟੋ ਕਢਾ
ਕੋਈ ਫੋਟੋ, ਐਕਟਿਵਾ ਦੀ ਫੋਟੋਜ਼ ਕਢਾ ਕੇ ਤਾਂ ਬਾਅਦ ਚ ਦੇਖਦੇ ਆ ਜੀ।